ਕਹਿੰਦੇ ਫਰਮੀਪੁਰੀਆ, ਉਹ ਮਾਣਾ ਤੁਹਾਡੇ ਇਲਾਕੇ ਦਾ, ਪਰ ਨੰਬਰ ਕਿਵੇਂ ਕਿੰਨਾ ਜੋੜ ਗਿਆ।
ਉਹਨੂੰ ਹੱਥ ਮਿਲਾਉਣ ਆਇਆ ਏਡੀ ਦੂਰੋਂ, ਉਹਨੂੰ ਹੱਥ ਮਿਲਾਉਣ ਦਿਆ।
ਭੀਮ ਆ ਗਿਆ,
ਹਾਂ। ਉਹਨੂੰ ਆਉਂਦਾ ਮਿਲਣਾ।
ਆ ਗਿਆ,
ਕਿੱਥੇ ਕੱਛੇ ਵਾਲਾ ਜਿਹੜਾ ਰੇਡ ਪਾ ਗਿਆ ਹੋਣਾ ਹੀ।
ਓਏ ਆ ਗਿਆ, ਆ ਗਿਆ
ਆਓ ਮੁੰਡਾ
ਜੱਫਾ ਚੋਟੀ ਦਾ, ਚੋਟੀ ਦਾ ਨੰਬਰ।
ਓ ਬੱਲੇ ਸ਼ੇਰਾ।
ਵਾਹ ਓਏ ਗੱਭਰੂਆ, ਵਾਹ ਓਏ ਗੱਭਰੂਆ, ਵਾਹ ਓਏ ਗੱਭਰੂਆ।
ਓਏ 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 ਓਏ,
ਉਧਰ ਘਾਂਗੇ ਵਾਲੇ ਗੁਰਵਿੰਦਰ ਦਾ ਇੱਕੋ ਜੱਫਾ ਪੰਜ ਹਜ਼ਾਰ ਦਾ, ਗੁਰਭੇਜ ਕੈਨੇਡਾ ਤੇ ਵਿਸ਼ਾਲ ਯੂ ਐਸ ਏ।
ਲਾ ਦੇ। ਮੈਂ ਆਵਾਂ ਨਹੀਂ ਤੇ ਮੈਂ ਲਾਵਾਂ।
ਹਾਂ ਠੀਕ ਆ ਬਾਈ, ਜੱਗਾ ਬੇਜੀਆਂ ਇਹ ਜੱਫਾ ਸੀ ਨਾ ਗੁਰਵਿੰਦਰ, ਜੱਫਾ ਸੀ, ਨੋਟ ਕਰ ਲਿਓ।
ਪੰਜ ਹਜ਼ਾਰ ਦੇ ਦੇ ਮੈਨੂੰ।
ਅੱਜ ਪਤਾ ਲੱਗਣਾ ਰੌਲੇ ਵਾਲੀ ਵੱਟ ਕਿਹੜਾ ਵਾਹੁੰਦਾ। ਅੱਜ ਵਾਕਈ ਕਹਿੰਦੇ ਅੱਜ ਪਤਾ ਲੱਗਣਾ। ਉਧਰ ਕਹਿੰਦੇ ਸ਼ੇਰਾ ਫੜ ਲਿਆ ਉਹਨਾਂ ਨੇ। ਉਹ ਮੈਨੂੰ ਲੱਗਦਾ ਮੈਚ ਫਸ ਗਿਆ ਮੇਰੇ ਮਿੱਤਰੋ। ਸ਼ੇਰਾ ਕਹਿੰਦਾ ਮਜ਼ਾਕ ਥੋੜੀ ਹੈ, ਸ਼ੇਰਾ ਫੜਦਾ ਮਜ਼ਾਕ ਥੋੜੀ ਹੈ।
ਇੱਕ ਰਹਿ ਗਿਆ ਜਾ। ਬੋਲ।
ਆਓ ਕਹਿੰਦੇ ਭੱਜ ਗਿਆ।
ਭੱਜ ਗਏ ਸਾਰੇ ਜਣੇ ਵਿੱਚ।
ਗੁਰਵਿੰਦਰ ਬਾਈ, ਤੇਰਾ ਆ ਜਿਹੜਾ ਜੱਫਾ ਹੈ, ਇਹ ਪੰਜ ਹਜ਼ਾਰ ਦਾ, ਦੋ ਸੀ ਪੰਜ ਹਜ਼ਾਰ ਦੇ, ਇੱਕ ਹੋਰ ਲਾਉਣਾ ਪੈਣਾ। ਪਾਣੀ ਪੂਣੀ ਪੀ ਲਾ ਜੱਟਾ, ਮੇਲਾ ਚੋਟੀ ਦਾ। ਪਰ ਪਾਲਾ ਬਿਲਜੀਅਮ ਬਾਈ ਜੀ, ਮਾੜੀਆਂ ਜ਼ਿੰਮੇਵਾਰੀਆਂ ਸਾਹਮਣੇ, ਸਮਾਂ ਬਹੁਤ ਘੱਟ ਆ। ਉਧਰ ਸਾਡੇ ਮਹਾਵੀਰ ਜੀ ਕਹਿੰਦੇ ਵੀ ਘਾਗੇ ਦਾ ਜੱਫਾ ਇੱਕੀ ਸੌ ਦਾ।
ਕੀ ਹੋ ਗਿਆ ਹੁਣ?
ਬੋਲੋ ਟਿਕਾਣੇ ਗਰਾਊਂਡ 'ਚ ਰਸ਼।
ਇਧਰੋਂ ਆ ਗਈ ਰੇਡ।